ਦੋਸਤੋ, ਇੱਕ ਨਾ ਹਾਲਾਤ ਇਸ ਤਰ੍ਹਾਂ ਦੇ ਕਈ ਵਾਰੀ ਪਰਿਵਾਰਾਂ ਦੇ ਵਿੱਚ ਬਣ ਜਾਂਦੇ ਆ, ਮੀਆਂ ਬੀਵੀ ਦੇ ਵਿੱਚ ਬਣ ਜਾਂਦੇ ਆ ਕਿ ਜਿਹੜੀ ਲੜਕੀ ਵਾਲੇ ਆ ਉਹਨੂੰ ਉਹਦੇ ਜਿਹੜੇ ਘਰ ਵਾਲੇ ਆ ਉਹ ਆਪਦੇ ਨਾਲ ਲੈ ਜਾਂਦੇ ਆ, ਜਾਂ ਫਿਰ ਦੂਜੇ ਤੌਰ ਦੇ ਉੱਪਰ ਇਹ ਵੀ ਹੋ ਸਕਦਾ ਕਿ ਜਿਹੜੇ ਲੜਕੀ ਆ ਉਹ ਆਪਦੇ ਸਹੁਰੇ ਘਰ ਰਹਿ ਰਹੀ ਹੈ ਤੇ ਜਿਹੜਾ ਉਹਦਾ ਘਰ ਵਾਲਾ ਉਹ ਕਿਸੇ ਹੋਰ ਘਰ ਦੇ ਵਿੱਚ ਰਹਿ ਰਿਹਾ। ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਅਸੀਂ ਰਿਸ਼ਤੇ ਨੂੰ ਬੰਨ੍ਹ ਕੇ ਰੱਖਣਾ, ਜਦੋਂ ਅਸੀਂ ਰਿਸ਼ਤੇ ਦੀ ਹੋਂਦ ਬਚਾਈ ਰੱਖਣੀ ਆ, ਤਾਂ ਫਿਰ ਸਾਡੇ ਕੋਲ ਇੱਕ ਸੈਕਸ਼ਨ ਨੌਂ ਦਾ ਪ੍ਰੋਸੀਜਰ ਹੈ ਹਿੰਦੂ ਮੈਰਿਜ ਐਕਟ ਦੇ ਵਿੱਚ, ਉਹ ਕੰਜੂਗਲ ਰਾਈਟਸ ਨੇ ਜਿਹੜੇ ਉਹ ਲਾਗੂ ਕਰਨ ਦੀ ਜਿਹੜੀ ਆ ਉਹ ਗੱਲ ਕਰਦਾ। ਸੈਕਸ਼ਨ ਨੌਂ ਕੀ ਕਹਿੰਦਾ ਕਿ ਜੇ ਕਿਸੇ ਵੀ ਧਿਰ ਨੂੰ ਇਹ ਲੱਗੇ ਕਿ ਜਿਹੜਾ ਉਹਦਾ ਘਰ ਵਾਲਾ ਉਹਨੂੰ ਵਿਦਆਊਟ ਐਨੀ ਕਾਜ਼ ਜਿਹੜਾ ਉਹਦੇ ਤੋਂ ਸੈਪਰੇਟ ਕਰ ਦਿੱਤਾ ਗਿਆ, ਜਾਂ ਫਿਰ ਉਹ ਮੰਨ ਲਓ ਲੜਕੀ ਵਾਲੇ ਦੇ ਪੇਰੈਂਟਸ ਵੱਲੋਂ ਹੀ ਲੜਕੀ ਨੂੰ ਲਿਜਾਇਆ ਗਿਆ, ਪਰ ਲੜਕੀ ਚਾਹੁੰਦੀ ਆ ਕਿ ਮੈਂ ਉਹਦੇ ਨਾਲ ਰਹਿਣਾ, ਤੇ ਉਹਨਾਂ ਕੇਸਾਂ ਦੇ ਵਿੱਚ ਜਿਹੜੀ ਦੂਜੀ ਪਾਰਟੀ ਹੈ, ਮੁੰਡਾ ਜਿਹੜਾ, ਉਹ ਸੈਕਸ਼ਨ ਨੌਂ ਦੀ ਜਿਹੜੀ ਆ ਪਟੀਸ਼ਨ ਮਾਨਯੋਗ ਕੋਰਟ ਦੇ ਵਿੱਚ ਲਾ ਸਕਦਾ। ਸੈਕਸ਼ਨ ਨੌਂ ਦੀ ਪਟੀਸ਼ਨ ਦੇ ਵਿੱਚ ਪਾਰਟੀ ਨੂੰ ਸੰਮਣ ਹੋਊਗਾ, ਸੰਮਣ ਹੋ ਕੇ ਜਿਹੜੀ ਲੜਕੀ ਹੈ ਉਹ ਕੋਰਟ ਦੇ ਵਿੱਚ ਆ ਕੇ ਮਤਲਬ ਉਹਨੂੰ ਪੁੱਛਿਆ ਜਾਊਗਾ ਕਿ ਤੁਸੀਂ ਇਹਨਾਂ ਨਾਲ ਰਹਿਣਾ ਚਾਹੁੰਦੇ ਹੋ ਜਾਂ ਨਹੀਂ। ਜੇ ਉਹ ਰਹਿਣਾ ਚਾਹੁੰਦੇ ਆ ਤਾਂ ਫਿਰ ਕੋਰਟ ਜਿਹੜਾ ਉਹਨਾਂ ਨੂੰ ਨਾਲ ਦੀ ਨਾਲ ਹੀ ਜਿਹੜਾ ਅਲਾਉ ਕਰ ਦੂਗਾ, ਪਰ ਕੋਰਟ ਇੱਥੇ ਉਸ ਧਿਰ ਨੂੰ ਜਿਹੜਾ ਉਹ ਬੰਦਿਸ਼ ਨਹੀਂ ਕਰੂਗਾ, ਉਹਨੂੰ ਡਾਇਰੈਕਸ਼ਨ ਨਹੀਂ ਦਊਗਾ ਕਿ ਤੁਸੀਂ ਜਾਣਾ ਹੀ ਜਾਣਾ। ਜੇ ਲੜਕੀ ਦੀ ਨਹੀਂ ਸਹਿਮਤੀ ਜਾਣ ਦੀ ਤਾਂ ਫਿਰ ਕੋਰਟ ਉਹਨਾਂ ਨਾ ਭੇਜਣ ਵਾਲਾ ਮਤਲਬ ਇਸ ਤਰ੍ਹਾਂ ਦਾ ਫੈਸਲਾ ਵੀ ਦੇ ਸਕਦਾ ਕਿ ਲੜਕੀ ਦੀ ਧਿਰ ਜਿਹੜੀ ਆ ਉਹ ਨਹੀਂ ਜਾਣਾ ਚਾਹੁੰਦੀ, ਤਾਂ ਫਿਰ ਉਸ ਤੋਂ ਬਾਅਦ ਜਿਹੜਾ ਉਹ ਅਗਲੀ ਪ੍ਰੋਸੀਡਿੰਗ ਵਾਸਤੇ ਜਿਹੜਾ ਉਹ ਰਾਹ ਸੌਖਾ ਹੋ ਜਾਂਦਾ। ਪਰ ਇਹ ਜਿਹੜਾ ਸੈਕਸ਼ਨ ਨੌਂ ਹੈ ਇਹ ਸਿਰਫ ਇਸ ਵਾਸਤੇ ਹੈ ਕਿ ਜੇ ਕਿਸੇ ਦਾ ਮੁੰਡੇ ਜਾਂ ਕੁੜੀ ਦਾ ਆਪਸੀ ਰਿਸ਼ਤਾ ਖਰਾਬ ਹੋ ਰਿਹਾ ਕਿਸੇ ਹੋਰ ਬੰਦਿਆਂ ਕਰਕੇ, ਤਾਂ ਉਹਨਾਂ ਉਹਨਾਂ ਦੇ ਅਗੇਂਸਟ ਜਿਹੜੀ ਆ ਉਹ ਲੜਕੀ ਨੂੰ ਪੇਸ਼ ਕਰਕੇ ਜਾਂ ਲੜਕੇ ਨੂੰ ਪੇਸ਼ ਕਰਕੇ ਉਹ ਜਿਹੜੀ ਆਪਣੇ ਨਾਲ ਰੱਖਣ ਦੀ ਕਾਰਵਾਈ ਆ ਉਹ ਪੂਰੀ ਕੀਤੀ ਜਾ ਸਕਦੀ ਹੈ।